ਕੀ ਮੈਟਰ ਹੈਗਾ ਜਿਹਨੂੰ ਲੈ ਕੇ ਆਏ ਤੁਸੀਂ ਇਹ?
ਮੈਟਰ ਇਹ ਭਾਜੀ, ਜਿਹੜੀ ਇੱਕ ਪੰਜਾਬ ਸਰਕਾਰ ਨੇ ਜੋ ਇਹ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਛੇੜੀ ਆ, ਅਸੀਂ ਅੱਜ ਆਪਣੀ ਐਨਜੀਓ ਵੱਲੋਂ ਉਹਨਾਂ ਦਾ ਸਹਿਯੋਗ ਕੀਤਾ ਹੈ ਪੰਜਾਬ ਸਰਕਾਰ ਦਾ। ਔਰ ਅੱਜ ਨੌਜਵਾਨ ਜੋ ਆਪਣੇ ਕਪੂਰਥਲੇ ਨਾਲ ਸੰਬੰਧਿਤ ਨੇ, ਇਹਨਾਂ ਨੇ ਸਾਰਿਆਂ ਨੇ ਅੱਜ ਪ੍ਰਣ ਕੀਤਾ ਆ ਕਿ ਜੋ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦੀ ਇੱਕ ਜੋ ਮੁਹਿੰਮ ਚੱਲ ਰਹੀ ਆ, ਅਸੀਂ ਉਹਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਸਰਕਾਰ ਦਾ ਸਹਿਯੋਗ ਕਰਾਂਗੇ। ਔਰ ਜਿਹੜਾ ਪਿਛਲੇ ਸਰਕਾਰਾਂ ਦੌਰਾਨ ਜੋ ਪਿਛਲੇ 20-22 ਸਾਲ ਤੋਂ ਪੰਜਾਬ ਦੇ ਉੱਪਰ ਇਹਨਾਂ ਸਰਕਾਰਾਂ ਦੀ ਬਦੌਲਤ ਜੋ ਫਿਲਮਾਂ ਬਣਦੀਆਂ ਸੀ ਉੜਦਾ ਪੰਜਾਬ ਵਰਗੀਆਂ, ਅਸੀਂ ਉਹ ਇੱਕ ਉਪਦੇਸ਼ ਦੇਣਾ ਚਾਹੁੰਦੇ ਆ, ਮੈਸੇਜ ਦੇਣਾ ਚਾਹੁੰਦੇ ਆ ਗਲਤ ਅਨਸਰਾਂ ਨੂੰ ਤੇ ਜਿਹੜੇ ਕੁਝ ਲੋਕ ਇਸ ਧੰਦੇ ਦੇ ਸ਼ਾਮਿਲ ਨੇ ਉਹਨਾਂ ਲੋਕਾਂ ਨੂੰ ਵੀ ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਇਹ ਹੁਣ ਉੜਦਾ ਪੰਜਾਬ ਨਹੀਂ ਰਿਹਾ, ਇਹ ਹੁਣ ਰੰਗਲਾ ਪੰਜਾਬ ਬਣਨ ਦੀ ਕਗਾਰ ਤੇ ਤੁਰ ਪਿਆ ਆ। ਔਰ ਨੌਜਵਾਨ ਜਿਹੜੇ ਆ ਸਾਰੇ, ਇਹਨਾਂ ਨੇ ਮਿੱਥ ਲਿਆ ਆ, ਤਹੱਈਆ ਕਰ ਲਿਆ ਵਾ ਕਿ ਅਸੀਂ ਜਿਹੜਾ ਵੀ ਨਸ਼ਿਆਂ ਦੇ ਸੌਦਾਗਰ ਆ, ਅਸੀਂ ਰਲ ਮਿਲ ਕੇ ਸਾਰੇ ਉਹਨਾਂ ਦੇ ਖਿਲਾਫ ਪੰਜਾਬ ਸਰਕਾਰ ਦਾ ਔਰ ਪ੍ਰਸ਼ਾਸਨ ਦਾ ਸਹਿਯੋਗ ਕਰਾਂਗੇ।
ਹਾਂਜੀ ਸਰ, ਕੀ ਨਾਮ ਤੁਹਾਡਾ?
Salim Chaudhary, chairman, social life service organisation. Social life service organisation के साथियों ने संकल्प लिया है कि पंजाब में जो भी नशे को बढ़ा रहे हैं, नशे के तस्कर हैं, उन लोगों के खिलाफ अभियान छेड़ा है। कि आज से पहले लोग कहते थे कि भई पंजाब का युवा नशे में लिप्त है, लेकिन आज आप सब देख रहे होंगे, Kapurthala के युवाओं ने, vikas momi भाई की टीम ने ये करके दिखाया है कि पंजाब का युवा नशे में नहीं बल्कि नशे के विरुद्ध खड़ा हुआ है। तो जब जब युवा जागा है तब तब देश से चाहे मुगल हो, अंग्रेज हो, वो सब लोग भागे हैं। तो आज युवा पंजाब का जाग चुका है। मैं जो नशे को बढ़ा रहे हैं या जिन सरकारों ने, जिन लोगों ने नशे को पंजाब में बढ़ाया है, उन लोगों को कहना चाहता हूं कि पंजाब का युवा जाग चुका है। अब आप अपना बोरिया बिस्तर बांध करके भागने की तैयारी कर लो, क्योंकि पंजाब का युवा गांव-गांव, गली जा जा करके अपने भाइयों को, अपनी बहनों को, अपनी माताओं को जागरूक करेगा कि नशे ने हमारी नस्लें उजाड़ी है। तो आज हमें दोबारा से पंजाब को खुशहाली वाला पंजाब बनाना है और रंगीला पंजाब बनाना है। पंजाब के प्रति लोगों का, पूरे देश का पंजाब के लोगों के प्रति बड़ा प्यार है, तो उसको दोबारा से ये करके दिखाना कि पंजाब के लोग एकता में, पंजाब के युवा नशे में नहीं बल्कि नशे के विरुद्ध खड़े हुए हैं। तो मैं विकास भाई को बहुत बहुत बधाई देता हूँ। हमारे सुखवंत पड्डा साहब जो यहाँ पहुँचे, जिन्होंने इस मुहिम में अपना योगदान दिया, इनको मैं बधाई देता हूँ। और ऐसे साथियों की वजह से ही ये हो पाया है। भाई सुखवंत सिंह पड्डा और विकास भाई की वजह से पंजाब में एक बहुत बड़ा बदलाव आया है, जिसको अगर हम कहें कि पंजाब का युवा नशे में नहीं बल्कि नशे के विरुद्ध खड़ा है। बहुत बहुत बधाई सभी साथियों को, बहुत बहुत शुभकामनाएं।
ਪ੍ਰਧਾਨ ਜੀ, ਅੱਜ ਨਸ਼ਿਆਂ ਵਿਰੁੱਧ ਜਿਹੜੀ ਨੌਜਵਾਨਾਂ ਵੱਲੋਂ ਰੈਲੀ ਕੱਢੀ ਗਈ, ਤੁਸੀਂ ਉਸ ਵਿੱਚ ਸ਼ਾਮਲ ਹੋਏ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਜੋ ਦੇਖ ਰਿਹਾ, ਮੈਂ ਜੋ ਪਹਿਲੇ ਵੀ ਆਖਿਆ, ਜੋ ਸਾਡੇ ਚੇਅਰਮੈਨ ਸਾਹਿਬ ਔਰ vikas momi ਜੀ ਨੇ ਵੀ ਦੱਸਿਆ ਵੀ ਅੱਜ ਇਹ ਸਾਬਤ ਕਰਕੇ ਸਾਡੇ ਯੂਥ ਨੇ ਸਾਬਤ ਕਰ ਦਿੱਤਾ ਕਿ ਇਹ ਜੋ ਮਤਲਬ ਨਸ਼ੇ ਇੱਥੇ ਵਿਕਦੇ ਸੀਗੇ, ਉਹਨਾਂ ਤੋਂ ਤੰਗ ਆਣ ਕੇ ਉਹਨਾਂ ਦੇ ਖਿਲਾਫ ਅੱਜ ਪੂਰੀ ਮੁਹਿੰਮ ਖੜੀ ਹੋ ਚੁੱਕੀ ਆ। ਔਰ ਇਹ ਸਾਨੂੰ ਵਿਸ਼ਵਾਸ ਹੋ ਗਿਆ ਕਿ ਥੋੜੇ ਟਾਈਮ ਦੇ ਵਿੱਚ ਹੀ ਜਿਹੜੇ ਨਸ਼ਾ ਵੇਚਣ ਵਾਲੇ ਆ, ਜਾਂ ਤੇ ਇੱਥੋਂ ਛੱਡ ਕੇ ਭੱਜ ਜਾਣਗੇ, ਨਹੀਂ ਤਾਂ ਨਸ਼ਾ ਵੇਚਣਾ ਬੰਦ ਕਰ ਦੇਣਗੇ ਔਰ ਸਾਡੇ ਬੱਚਿਆਂ ਦਾ ਇਸੇ ਵਿੱਚ ਹੀ ਬਚਾਅ ਆ। ਮਤਲਬ ਅਸੀਂ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਇਸੇ ਤਰ੍ਹਾਂ ਜਾਗਰੂਕ ਕਰਦੇ ਰਹੀਏ। ਸਾਡੀਆਂ NGO ਵਗੈਰਾ, ਸਾਡੇ ਚੇਅਰਮੈਨ ਸਾਹਿਬ ਜਿਨ੍ਹਾਂ ਨੇ ਸਪੈਸ਼ਲ ਇਹ ਇੱਥੇ ਭਾਗ ਲਿਆ ਵਾ, ਉਹਨਾਂ ਦੇ ਧੰਨਵਾਦੀ ਆ। ਬਾਕੀ ਹੋਰ ਸਾਰੇ ਸਾਥੀਆਂ ਦਾ, ਮੈਂ ਨੌਜਵਾਨਾਂ ਦਾ ਧੰਨਵਾਦੀ ਆ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਇਹ ਦੱਸਿਆ ਕਿ ਜਿਹੜਾ ਅੱਜ ਦਾ ਪੰਜਾਬ ਦਾ ਜਿਹੜਾ ਜਵਾਨ ਆ, ਉਹ ਪੂਰਾ ਨਸ਼ਿਆਂ ਦੇ ਖਿਲਾਫ ਆ, ਉਹ ਨਸ਼ਿਆਂ ਦੇ ਖਿਲਾਫ ਲੜਦਾ ਰਹੇਗਾ ਔਰ ਲੜੇਗਾ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਮੈਂ ਇਹੀ ਮੈਸੇਜ ਦਿੰਦਾ ਕਿ ਤੁਸੀਂ ਆਪਣੇ ਏਰੀਆ ਦੇ ਵਿੱਚ, ਆਪਣੇ ਇਲਾਕਿਆਂ ਦੇ ਵਿੱਚ ਪੂਰੇ ਧਿਆਨ ਦੇ ਨਾਲ ਧਿਆਨ ਰੱਖੋ। ਜੇ ਕੋਈ ਇਹੋ ਜਿਹਾ ਕਾਰਜਕ੍ਰਮ ਕਰਦਾ ਤੇ ਤੁਸੀਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਉਹਨਾਂ ਦਾ ਆਪਣਾ ਨਸ਼ਾ ਬੰਦ ਕਰਨਾ। ਕਿਸੇ ਤੋਂ ਡਰਨ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਖੜੇ ਹਾਂ। ਵੱਧ ਤੋਂ ਵੱਧ ਆਪਾਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹ ਨਸ਼ੇ ਬੰਦ ਕਰਨਾ।
ਹਾਂਜੀ ਸਰ, ਕੀ ਨਾਂ ਤੁਹਾਡਾ?
ਸੁਖਵਿੰਦਰ ਸਿੰਘ ਨੇਕੀ ਸਦਮਾ ਦੋਨਾਂ ਸਰਪੰਚ।
ਹਾਂਜੀ ਸਰ, ਅੱਜ ਤੁਸੀਂ ਨੌਜਵਾਨਾਂ ਦੀ ਇਸ ਰੈਲੀ ਦੇ ਵਿੱਚ ਸ਼ਾਮਿਲ ਹੋਏ ਹੋ, ਕਿਸ ਤਰ੍ਹਾਂ ਦੇਖਦੇ ਹੋ ਨੌਜਵਾਨਾਂ ਦੇ ਇਸ ਉਤਸ਼ਾਹ ਨੂੰ?
ਯੂਥ ਵਿੰਗ ਜਿਹੜਾ ਜੀ ਬਹੁਤ ਵਧੀਆ ਕੰਮ ਕਰ ਰਿਹਾ। ਯੂਥ ਦੇ ਨਾਲ ਅਸੀਂ ਵੀ ਨਾਲ ਸਾਥ ਦਿੱਤਾ ਵੱਡਾ ਸਾਹਿਬ ਨੇ, ਤੇ ਅਸੀਂ ਵੀ ਆਪਣੇ ਚੌਧਰੀ ਸਾਹਿਬ ਵੀ ਆਏ ਨਾਲ, ਮੰਮੀ ਨੇ ਬਹੁਤ ਵਧੀਆ ਕੰਮ ਕੀਤੇ ਜੀ। ਇਸ ਨਾਲ ਅਸੀਂ ਸਾਡਾ ਸਾਥ ਦੇਣ ਨੂੰ ਜੀ ਕਰਦਾ। ਅਸੀਂ ਪਹਿਲਾਂ ਤੋਂ ਹੀ, ਮੈਂ ਸਰਪੰਚੀ ਟਾਈਮ ਵੀ ਕਾਫੀ ਬੱਚਿਆਂ ਦੇ ਨਸ਼ੇ ਛੁਡਾਏ ਆ ਬਹੁਤ। 2013 ਤੋਂ ਲਗਾਤਾਰ ਆਪਾਂ ਸਰਪੰਚ ਹੀ ਆ। ਬਹੁਤ ਕਿਰਪਾ ਹੋਈ ਆਪਣੇ ਪਰਮਾਤਮਾ ਦੀ, ਜੋ ਆਪਾਂ ਭਗਵੰਤ ਮਾਨ ਜੋ ਕਰ ਰਿਹਾ ਨਸ਼ਿਆਂ ਵਿਰੁੱਧ, ਆਪਾਂ ਉਹਦੇ ਨਾਲ ਸਾਥ ਦੇ ਰਹੇ ਹਾਂ। ਸਾਰੀ ਯੂਥ ਉਹਦੇ ਨਾਲ ਸਾਥ ਦੇ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।